ਇਸ ਦਰ ਘਰ ਦੇ ਵਿੱਚ ਜਿੱਥੇ ਆ ਕੇ ਅਸੀਂ ਬੈਠਦੇ ਹਾਂ, ਜਿੱਥੇ ਸਤ ਸੰਗਤ ਮਾਣਦੇ ਹਾਂ, ਸਤਿਗੁਰੂ ਜੀ ਕਹਿੰਦੇ ਨੇ ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਗੁਰੂ ਦੇ ਦੁਆਰ, ਗੁਰੂ ਦੇ ਘਰ ਵਿੱਚ ਸੋਝੀ ਪ੍ਰਾਪਤ ਹੁੰਦੀ ਹੈ, ਸਮਝ ਪ੍ਰਾਪਤ ਹੁੰਦੀ ਹੈ। ਇੱਥੇ ਆ ਕੇ ਅਰਦਾਸ ਕਰਨੀ ਪੈਂਦੀ ਹੈ ਕਿ ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਕਿ ਇਹੋ ਜਿਹੀ ਮੱਤ ਪਰਮਾਤਮਾ ਜੀ ਦੇ ਦੇਵੋ ਕਿ ਸਦਾ ਹੀ ਤੁਹਾਨੂੰ ਅਸੀਂ ਧਿਆਈਏ। ਸਤਿਗੁਰੂ ਰਹਿਮਤ ਬਖਸ਼ਿਸ਼ ਕਰਨ ਕਿ ਇਹ ਮੱਤ ਸਾਨੂੰ ਪ੍ਰਾਪਤ ਹੋਵੇ, ਇਹੀ ਅਰਦਾਸ ਸਾਡੀ ਪ੍ਰਵਾਨ ਹੋਵੇ। ਰਾਮਕਲੀ ਰਾਗ ਦੇ ਅੰਦਰ ਜੋ ਮੂਲ ਪਾਠ ਆਪ ਜੀ ਨੇ ਸਰਵਣ ਕੀਤੇ ਨੇ, ਆਓ ਇਹਦੇ ਕੇਂਦਰੀ ਭਾਵ ਦੇ ਨਾਲ ਜੁੜੀਏ। ਕੇਂਦਰੀ ਭਾਵ ਦੇ ਅੰਦਰ ਸਤਿਗੁਰੂ ਜੀ ਕਹਿੰਦੇ ਨੇ, ਜੀਵਨ ਤਲਬ ਨਿਵਾਰ ਸੁਆਮੀ। ਜੀਵਨ ਤਲਬ, ਤਲਬ ਕਹਿੰਦੇ ਨੇ ਲੋੜਾਂ ਨੂੰ, ਖੁਆਇਸ਼ਾਂ ਨੂੰ। ਜਿਵੇਂ ਵਿਕਾਰਾਂ ਦੇ ਵਿੱਚ ਡਿੱਗਿਆ ਹੋਇਆ ਮਨੁੱਖ ਜਦੋਂ ਨਸ਼ਿਆਂ ਦਾ ਸੇਵਨ ਕਰਦਾ ਹੈ ਨਾ, ਤੇ ਉਹਨੂੰ ਨਸ਼ੇ ਛਡਾਓ ਕੇਂਦਰ ਵਿੱਚ ਲੈ ਕੇ ਜਾਈਏ ਜਾਂ ਉਹਨੂੰ ਨਸ਼ਿਆਂ ਤੋਂ ਦੂਰ ਰੱਖੀਏ, ਤੇ ਉਹਦੇ ਬੋ ਮੁਖ ਤੋਂ ਇੱਕ ਸੁਭਾਵਿਕ ਇਹ ਬੋਲ ਨਿਕਲਦਾ ਹੈ ਕਿ ਮੈਨੂੰ ਤਲਬ ਹੈ, ਮੈਨੂੰ ਤਲਬ ਹੈ, ਵੀ ਤਲਬ ਲੱਗੀ ਹੈ। ਤਲਬ ਮਤਲਬ ਮੈਨੂੰ ਲੋੜ ਹੈ, ਲੋੜ ਹੈ। ਇੱਥੇ ਜਿਹੜਾ ਸ਼ਬਦ ਵਰਤਿਆ ਗਿਆ, ਜੀਵਨ ਦੀਆਂ ਉਹ ਲੋੜਾਂ, ਉਹ ਖੁਆਇਸ਼ਾਂ ਜਿਨ੍ਹਾਂ ਲੋੜਾਂ ਤੋਂ ਬਿਨਾਂ ਵੀ ਜੀਵਨ ਦਾ ਨਿਰਵਾਹ ਹੋ ਸਕਦਾ ਹੈ। ਹੁਣ ਜ਼ਰੂਰੀ ਨਹੀਂ ਹੈ ਕਿ ਧਨ ਬਹੁਤਾ ਸਾਡੇ ਤਿਜੋਰੀਆਂ 'ਚ ਹੋਵੇ, ਸੋਨੇ ਦੇ ਕੜੇ ਪਾਏ ਹੋਣ, ਵੱਡਾ ਵੱਡੀ ਗੱਡੀ ਹੋਵੇ ਤਾਂ ਸਾਡੀ ਲੋੜ ਪੂਰੀ ਹੁੰਦੀ, ਨਹੀਂ। ਜੀਵਨ ਦਾ ਨਿਰਵਾਹ ਇਹਨਾਂ ਲੋੜਾਂ ਤੋਂ ਬਿਨਾਂ ਵੀ ਹੋ ਸਕਦਾ ਹੈ। ਪਰ ਖੁਆਇਸ਼ਾਂ ਨੇ ਨਾ, ਖਾਸ਼, ਇੱਛਾਵਾਂ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਜੀਵਨ ਦੀਆਂ ਜਿਹੜੀਆਂ ਖੁਆਇਸ਼ਾਂ ਨੇ, ਜਿਹੜੀਆਂ ਬੇਲੋੜੀਆਂ ਲੋੜਾਂ ਨੇ, ਇਹ ਨਿਵਾਰ ਸੁਆਮੀ, ਇਹਨਾਂ ਨੂੰ ਨਿਵਾਰੋ, ਖਤਮ ਕਰੋ। ਕਿ ਮੈਨੂੰ ਬੇਲੋੜੀਆਂ ਖੁਆਇਸ਼ਾਂ, ਬੇਲੋੜੀਆਂ ਚੀਜ਼ਾਂ ਵੱਲ ਮੇਰਾ ਧਿਆਨ ਨਾ ਜਾਵੇ, ਥੋੜ੍ਹੇ ਤੋਂ ਬਹੁਤੇ ਵੱਲ ਮੇਰਾ ਧਿਆਨ ਨਾ ਜਾਵੇ। ਹੁਣ ਸੁਭਾਅ ਹੈ ਸਾਡਾ, ਪਰ ਉਸ ਸੁਭਾਅ ਤੋਂ ਅਸੀਂ ਵੀ ਮਜਬੂਰ ਹਾਂ, ਕਿਉਂਕਿ ਮਨੁੱਖ ਹਾਂ, ਸੰਸਾਰੀ ਹਾਂ।
ਚੱਲਣ ਵਾਲਾ ਮਨੁੱਖ ਜਿਹੜਾ ਨੰਗੇ ਪੈਰੀ ਚੱਲਦਾ ਹੈ ਨਾ, ਉਹ ਚੱਲਦਾ ਚੱਲਦਾ ਖੁਆਇਸ਼ ਕਰਦਾ ਕਿ ਮੈਨੂੰ ਚੱਪਲ ਮਿਲ ਜਾਵੇ। ਚੱਪਲ ਵਾਲਾ ਬੂਟ ਤੇ ਹੀ ਖੁਆਇਸ਼ ਕਰਦਾ ਹੈ। ਤੇ ਜਿਹੜਾ ਪੈਦਲ ਚੱਲਣਾ ਜਾਣਦਾ ਹੈ, ਉਹ ਕਹਿੰਦਾ ਕਿ ਮੇਰਾ ਬੱਸ ਦਾ ਕਾਰਡ ਬਣ ਜਾਵੇ, ਮੈਂ ਬੱਸ ਤੇ ਸਫ਼ਰ ਕਰ ਲਵਾਂ, ਉਹ ਇਹਦੇ 'ਚ ਖੁਸ਼ ਆ। ਇੱਦਾਂ ਹੀ ਕਰਦਿਆਂ ਕਰਦਿਆਂ ਗੁਰੂ ਕੇ ਪਿਆਰ ਵਾਲਿਓ, ਜਿਤਨੇ ਵੀ ਸਾਧਨ ਨੇ ਨਾ, ਸਾਈਕਲ ਤੋਂ ਸਕੂਟਰ, ਸਕੂਟਰ ਤੋਂ ਕਾਰ, ਕਾਰ ਤੋਂ ਵੱਡੀ ਕਾਰ, ਕਰਦਿਆਂ ਕਰਦਿਆਂ ਖੁਆਇਸ਼ਾਂ ਜਿਹੜੀਆਂ ਨੇ ਉਹ ਵੱਧਦੀਆਂ ਗਈਆਂ, ਵੱਧਦੀਆਂ ਗਈਆਂ ਤੇ ਕਿੱਥੇ ਪਹੁੰਚ ਗਿਆ? ਅਸਮਾਨ ਦੇ ਵਿੱਚ। ਅਸਮਾਨ ਦੇ ਵਿੱਚ ਹਵਾਈ ਜਹਾਜ਼ 'ਚ ਬੈਠਾ ਏ। ਹਵਾਈ ਜਹਾਜ਼ 'ਚ ਚੱਲਿਆ ਕਿੱਥੋਂ ਸੀ? ਨੰਗੇ ਕਦਮਾਂ ਤੋਂ, ਪੈਰਾਂ 'ਚ ਚੱਪਲ ਨਹੀਂ ਸੀ, ਪਰ ਪਹੁੰਚ ਗਿਆ ਹੁਣ ਅਸਮਾਨ ਦੇ ਵਿੱਚ। ਖੁਆਇਸ਼ਾਂ ਜਿਹੜੀਆਂ ਨੇ ਉਹ ਅਸਮਾਨ 'ਚ ਲੈ ਗਈਆਂ ਉੱਚਾ। ਆਕਾਸ਼ ਦੇ ਵਿੱਚ ਉੱਡਦਿਆਂ ਹੋਇਆਂ ਜਹਾਜ਼ ਤੇ ਬੈਠਾ ਏ ਤੇ ਖਿੜਕੀ ਵਾਲੇ ਪਾਸੇ ਜਦੋਂ ਬਹਿੰਦੇ ਆ ਨਾ ਆਪਾਂ, ਜਿੱਧਰ ਸ਼ੀਸ਼ਾ ਛੋਟਾ ਜਿਹਾ ਲੱਗਾ ਹੁੰਦਾ ਏ, ਜਦੋਂ ਉੱਥੇ ਬਹਿੰਦੇ ਆ ਤੇ ਨੀਚੇ ਨੂੰ ਆਪਾਂ ਦੇਖਦੇ ਹਾਂ, ਬੜਾ ਸਕੂਨ ਜਿਹਾ ਮਿਲਦਾ ਏ, ਬੜਾ ਚਾਅ ਹੁੰਦਾ ਏ ਕਿ ਆਪਾਂ ਇੱਧਰਲੇ ਬੰਨੇ ਬੈਠੀਏ। ਜਿਹਨੇ ਪਹਿਲੀ ਵਾਰੀ ਸਫ਼ਰ ਕਰਨਾ ਹੋਵੇ ਉਹਨੂੰ ਚਾਅ ਹੁੰਦਾ, ਤੇ ਜਿਹਦਾ ਸਫ਼ਰ ਕਰਦਾ ਉਹਨੂੰ ਪਤਾ ਲੱਗ ਜਾਂਦਾ ਵੀ ਜੇ ਉੱਧਰ ਬਹਿ ਗਿਆ ਤੇ ਉੱਥੋਂ ਤੇ ਉੱਠਿਆ ਵੀ ਨਹੀਂ ਜਾਣਾ ਬਾਹਰ, ਕਿਉਂਕਿ ਦੋ ਜਣੇ ਪਹਿਲਾਂ ਉਠਾ ਲੈਣੇ ਪੈਣੇ ਆ। ਉਹ ਫਿਰ ਕੋਸ਼ਿਸ਼ ਕਰਦਾ ਕਿ ਮੈਨੂੰ ਸਾਈਡ ਵਾਲੀ ਮਿਲੇ ਕਿ ਜਿਹਦੇ ਆਰਾਮ ਨਾਲ ਉੱਠ ਕੇ ਖਲੋ ਸਕਾਂ, ਜਾ ਸਕਾਂ। ਹੁਣ ਜਦੋਂ ਜਹਾਜ਼ ਤੇ ਬੈਠਾ ਅਸਮਾਨ ਦੇ ਵਿੱਚ ਉੱਡ ਰਿਹਾ, ਜਦੋਂ ਧਰਤੀ ਦੇ ਨੇੜੇ ਆਉਂਦਾ ਤੇ ਕੀ ਦੇਖਦਾ ਏ? ਉਹ ਸ਼ੀਸ਼ੇ ਦੇ ਵਿੱਚੋਂ ਉਹਨੂੰ ਦਿਖਾਈ ਦਿੰਦੀ ਏ ਇੱਕ ਛੋਟੀ ਜਿਹੀ ਪਾਰਕ, ਜਿੱਥੇ ਹਰਾ ਘਾਹ ਏ ਜੀ, ਹਰਾ ਘਾਹ। ਉਸ ਹਰੇ ਘਾਹ ਦੇ ਉੱਪਰ ਬੂੰਦਾਂ ਪਈਆਂ ਹੋਈਆਂ ਨੇ, ਤਰੇਲ ਜਿਹਨੂੰ ਕਹਿ ਦਿੰਦੇ ਆਪਾਂ ਪੰਜਾਬੀ ਦੇ ਸ਼ਬਦਾਂ 'ਚ, ਤਰੇਲ ਪਈ ਹੋਈ ਏ। ਤੇ ਖੁਆਇਸ਼ ਪਤਾ ਕੀ ਜਾਗੀ? ਹੁਣ ਅਸਮਾਨ ਦੇ ਵਿੱਚ ਆ ਉਹ, ਜਹਾਜ਼ 'ਚ ਬੈਠਾ ਏ, ਖੁਆਇਸ਼ ਕੀ ਜਾਗਦੀ ਏ ਕਿ ਕਿਤੇ ਆਹ ਜਿਹੜੀ ਤਰੇਲ ਆ, ਜਿਹੜਾ ਘਾਹ ਆ ਨਾ, ਕਿਤੇ ਨੰਗੇ ਪੈਰੀ ਮੈਂ ਇਹਦੇ ਤੇ ਤੁਰਦਾ ਹੋਵਾਂ। ਚੱਲਿਆ ਸੀ ਨੰਗੇ ਪੈਰਾਂ ਤੋਂ, ਸਾਰੇ ਸਾਧਨਾਂ ਤੋਂ ਹਵਾਈ ਜਹਾਜ਼ ਤੱਕ ਪਹੁੰਚ ਗਿਆ, ਪਰ ਹੁਣ ਖੁਆਇਸ਼ ਫਿਰ ਕਿੱਥੇ ਆ ਗਈ ਕਿ ਨੰਗੇ ਪੈਰੀ ਮੈਂ ਉਸ ਘਾਹ ਦੇ ਉੱਪਰ ਚੱਲਦਾ ਹੋਵਾਂ। ਕਿੰਨਾ ਸਕੂਨ ਆਵੇ, ਕਿੰਨਾ ਚੰਗਾ ਲੱਗੇ ਕਿ ਸਵੇਰ ਹੋਈ ਹੋਵੇ, ਤਰੇਲ ਪਈ ਹੋਵੇ, ਮੈਂ ਸੈਰ ਕਰਾਂ ਇਸ ਘਾਹ ਦੇ ਉੱਪਰ। ਸਤਿਗੁਰੂ ਜੀ ਕਹਿੰਦੇ ਨੇ, ਭਲਿਆ ਤੇਰੀਆਂ ਜਿਹੜੀਆਂ ਇੱਛਾਵਾਂ ਨੇ ਨਾ, ਇਹ ਬਹੁਤਾਤ ਨੇ, ਇਹਦੇ ਵਿੱਚ ਕਮੀ ਨਹੀਂ ਹੈ ਕੋਈ। ਇੱਕ ਤੋਂ ਦੋ, ਦੋ ਤੋਂ ਤਿੰਨ, ਅਗਾਂਹ ਤੋਂ ਅਗਾਂਹ ਵੱਧਦੀਆਂ ਨੇ।
ਜੀਵਨ ਤਲਬ ਨਿਵਾਰ ਸੁਆਮੀ। ਪਰਮਾਤਮਾ ਅੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਅਰਜ਼ੋਈ ਕਰਨ ਵਾਸਤੇ ਦੱਸ ਰਹੇ ਨੇ ਵੀ ਭਲਿਓ, ਜੇ ਕਿਤੇ ਤੁਹਾਨੂੰ ਸਮਝ ਆ ਜਾਵੇ, ਜੇ ਇਹ ਜੀਵ ਇਹ ਆਤਮਾ ਤੈਨੂੰ ਗਿਆਨ ਹੋ ਜਾਵੇ, ਸੋਝੀ ਹੋ ਜਾਵੇ, ਤੂੰ ਅਰਦਾਸ ਕਰ ਪਰਮਾਤਮਾ ਦੇ ਅੱਗੇ, ਸੁਆਮੀ ਦੇ ਅੱਗੇ ਕਿ ਹੇ ਸੁਆਮੀ, ਮੇਰੀਆਂ ਇਹ ਜਿਹੜੀਆਂ ਬੇਲੋੜ ਖੁਆਇਸ਼ਾਂ ਨੇ ਨਾ, ਇਹਨਾਂ ਨੂੰ ਨਿਵਾਰ ਦੇ, ਖਤਮ ਕਰ ਦੇ। ਕਿਉਂ ਖਤਮ ਕਰਦੇ? ਉਹਦਾ ਵੀ ਕਾਰਨ ਹੈ, ਕਿਉਂਕਿ ਸਮਝ ਲੱਗਣ ਦੀ ਗੱਲ ਹੈ ਨਾ, ਗਿਆਨ ਹੋਣ ਦੀ ਗੱਲ ਹੈ। ਅੱਗੇ ਕਾਰਨ ਦੱਸਿਆ, ਕਹਿੰਦੇ ਅੰਧਕੂਪ ਮਾਇਆ ਮਨ ਗਾਡਿਆ। ਕੁੱਪ ਹਨੇਰੇ ਦੇ ਵਿੱਚ ਜਿਹੜਾ ਅੰਧਾ ਖੂਹ ਹੈ, ਜਿੱਥੇ ਕੁਝ ਨਹੀਂ ਦਿਖਦਾ, ਕੁਝ ਨਹੀਂ ਦਿਖਦਾ, ਮਾਇਆ ਦਾ ਅੰਧਾ ਖੂਹ, ਇਸ ਵਿੱਚ ਮੇਰਾ ਜਿਹੜਾ ਮਨ ਆ ਡਿੱਗਿਆ ਹੋਇਆ, ਇਹ ਫਸਿਆ ਹੋਇਆ ਹੈ। ਸੰਦੀਵੀ ਵਿਚਾਰ ਹੈ, ਸਵੈ ਦੀ ਪੜਚੋਲ ਹੈ, ਆਪੋ ਆਪਣੀ ਪੜਚੋਲ ਹੈ। ਮਨ ਨੂੰ ਪੁੱਛਣਾ ਹੈ, ਮਨ ਦੱਸੇਗਾ, ਮਨ ਨੂੰ ਪਤਾ ਲੱਗੇਗਾ ਕਿ ਮਨ ਕਿੱਥੇ ਡਿੱਗਿਆ ਹੋਇਆ ਹੈ, ਕਿੱਥੇ ਫਸਿਆ ਹੋਇਆ ਹੈ। ਕਹਿੰਦੇ ਅੰਧਕੂਪ ਮਾਇਆ ਮਨ ਗਾਡਿਆ। ਗਾਡਿਆ ਦਾ ਅਰਥ ਹੈ ਫਸਿਆ ਹੋਇਆ, ਡਿੱਗਿਆ ਹੋਇਆ। ਮਾਇਆ ਦੇ ਖੂਹ ਵਿੱਚ ਮਨ ਡਿੱਗਿਆ ਹੋਇਆ ਹੈ। ਕਿਉ ਕਰ ਉਤਰੋ ਪਾਰ ਸੁਆਮੀ। ਹੁਣ ਇਸ ਕਿਨਾਰੇ ਤੋਂ ਉਸ ਕਿਨਾਰੇ ਤੇ ਜਾਣਾ ਹੈ, ਪਾਰ ਹੋਣਾ ਹੈ, ਲੋਕ ਤੋਂ ਪਰਲੋਕ। ਲੋਕ ਸੁਹੇਲੇ ਕਰਨੇ ਨੇ, ਪਰਲੋਕ ਸੁਹੇਲੇ ਕਰਨੇ ਨੇ, ਲੋਕ ਤੋਂ ਪਰਲੋਕ ਤੱਕ ਜਾਣਾ ਹੈ। ਤੇ ਸਾਨੂੰ ਤੇ ਇੰਜ ਲੱਗਦਾ ਕਿ ਜਾਣਾ ਇਹਨੂੰ ਹੀ ਕਿਹਾ ਜਾਂਦਾ ਵਾ ਵੀ ਬਸ ਜੰਮੇ ਆ ਤੇ ਮਰਨਾ ਹੈ। ਜੰਮੇ ਮਰਨਾ, ਪਰਲੋਕ ਜਾਣਾ ਨਹੀਂ ਹੈ। ਪਰਲੋਕ ਜਾਣ ਦਾ ਮਤਲਬ ਹੈ ਤੇਰੀ ਆਤਮਾ ਜੇ ਪਰਮਾਤਮਾ ਦੇ ਘਰ ਗਈ ਹੈ ਨਾ, ਤੇ ਇਸ ਆਤਮਾ ਨੂੰ ਅੱਗੇ ਕੋਈ ਸਥਾਨ ਮਿਲ ਸਕੇ। ਤੇ ਜੇ ਆਤਮਾ ਪਰਮਾਤਮਾ ਦੇ ਘਰ 'ਚ ਅਸਥਾਨ ਨਹੀਂ ਪ੍ਰਾਪਤ ਕਰ ਸਕੀ, ਉੱਥੇ ਆਪਣੀ ਜਗ੍ਹਾ ਨਹੀਂ ਪ੍ਰਾਪਤ ਕਰ ਸਕੀ, ਤੇ ਜਗ੍ਹਾ ਕੌਣ ਪ੍ਰਾਪਤ ਕਰਦੇ ਨੇ? ਵੀ ਗੁਰੂ ਦੀ ਬਾਣੀ ਦੇ ਬੋਲਾਂ ਨੇ ਦੱਸਿਆ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਜਨ ਜਿਹੜੇ ਗੁਰੂ ਦੀ ਗੱਲ ਨੂੰ ਮੰਨਦੇ ਨੇ, ਗੁਰੂ ਦੇ ਹੁਕਮ ਨੂੰ ਮੰਨਦੇ ਨੇ, ਗੁਰੂ ਦੀ ਦਿੱਤੀ ਕਾਰ ਤੇ ਚੱਲਦੇ ਨੇ। ਕਹਿੰਦੇ ਅੰਧਕੂਪ ਮਾਇਆ ਮਨ ਗਾਡਿਆ, ਕਿਉ ਕਰ ਉਤਰੈ ਪਾਰ ਸੁਆਮੀ। ਕਿਵੇਂ ਪਾਰ ਉਤਾਰਾ ਹੋਵੇ, ਕਿਵੇਂ ਪਾਰ ਉਤਾਰਾ ਹੋਵੇ। ਫਿਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਵੀ ਜਿਹੜਾ ਸੁਆਮੀ ਹੈ ਨਾ, ਜਿਹੜਾ ਪਰਮ, ਪਰਮ ਪਿਤਾ ਪਰਮੇਸ਼ਰ ਪਰਮਾਤਮਾ ਹੈ, ਉਸ ਦੀ ਜੋਤ ਪਸਰੀ ਹੋਈ ਹੈ ਹਰ ਜਗ੍ਹਾ ਤੇ, ਹਰ ਘਟ ਦੇ ਵਿੱਚ। ਸਰਬ ਜੋਤ ਤੇਰੀ ਪਸਰ ਰਹੀ, ਪਹਿਲਾ ਬੰਦ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਪਹਿਲੇ ਬੰਦ ਨੂੰ ਕਹਿੰਦੇ ਸਰਬ ਜੋਤ ਤੇਰੀ ਪਸਰ ਰਹੀ। ਪਰਮਾਤਮਾ ਦੀ ਜਿਹੜੀ ਜੋਤ ਹੈ ਨਾ, ਉਹ ਪਸਰੀ ਹੋਈ ਹੈ, ਭਾਵ ਵਿਆਪਕ ਹੈ, ਸਰਬ ਵਿਆਪਕ ਹੈ, ਹਰ ਜਗ੍ਹਾ ਤੇ। ਜਿਹੜੀ ਵੀ ਸ੍ਰਿਸ਼ਟੀ ਰਚਨਾ ਉਸ ਪਰਮਾਤਮਾ ਨੇ ਰਚੀ ਹੈ, ਉੱਥੇ ਉਹ ਮੌਜੂਦ ਹੈ। ਆਏ ਅਨਕ ਜਨਮ ਭ੍ਰਮ ਸਰਨੀ, ਉਦਰ ਦੇਹ ਅੰਧਕੂਪ ਤੇ ਲਾਵੋ ਆਪਣੀ ਚਰਨੀ। ਅਨੇਕਾਂ ਹੀ ਜਨਮਾਂ ਦੇ ਭ੍ਰਮਾਂ ਤੋਂ ਭਟਕਦਿਆਂ ਹੋਇਆਂ ਸ਼ਰਨ ਵਿੱਚ ਆਉਣਾ, ਆ ਸ਼ਰਨ ਵਿੱਚ ਆਉਣਾ, ਇਹ ਮਨੁੱਖ ਹੀ ਪਰਮਾਤਮਾ ਦੀ ਸ਼ਰਨ ਵਿੱਚ ਆ ਸਕਦਾ ਹੈ। ਆ ਗੁਰੂ ਦੀ ਸ਼ਰਨ ਵਿੱਚ ਬੈਠੇ ਹੈ ਨਾ, ਇਹ ਮਨੁੱਖ ਨੂੰ ਹੀ ਅਧਿਕਾਰ ਹੈ, ਭਾਵ ਅਸਾਂ ਨੂੰ ਅਧਿਕਾਰ ਹੈ, ਕਿਸੇ ਜੀਵ ਜੰਤੂ ਨੂੰ ਅਧਿਕਾਰ ਨਹੀਂ ਹੈ। ਕਿੰਨੇ ਵੀ ਜੀਵ ਜੰਤੂ ਸੋਹਣੇ ਹੋਣ, ਸੁੰਦਰ ਹੋਣ, ਕਿੰਨੇ ਵੀ ਜੀਵ ਜੰਤੂ ਅਸੀਂ ਪਿਆਰ ਕਰਦੇ ਹੋਈਏ, ਘਰਾਂ 'ਚ ਵੇਖਿਆ ਤੁਸੀਂ ਕਿੰਨੇ ਜੀਵ ਜੰਤੂ ਰੱਖੇ ਨੇ, ਕਿੰਨਾ ਪਿਆਰ ਕਰਦੇ ਉਹਨਾਂ ਨੂੰ ਤੁਸੀਂ, ਆਪਣੇ ਬੱਚਿਆਂ ਨਾਲੋਂ ਵੀ ਵੱਧ ਉਹਨਾਂ ਨਾਲ ਤੁਸੀਂ ਖਾਣ ਪਾਣ ਰੱਖਿਆ ਏ। ਮੈਂ ਤੇ ਇਹੋ ਜਿਹੇ ਪਰਿਵਾਰ ਵੀ ਦੇਖੇ ਵੀ ਉਹ ਜਾਨਵਰਾਂ ਦੇ ਨਾਲ ਹੀ ਖਾਣਾ ਖਾਈ ਜਾਂਦੇ ਨੇ, ਭੋਜਨ ਖਾਈ ਜਾਂਦੇ ਨੇ। ਔਰ ਰੱਬ ਜਾਣੇ ਵੀ ਪਤਾ ਨਹੀਂ ਉਹਨਾਂ ਵਿੱਚੋਂ ਕੀ ਦਿਖਦਾ ਜਾਂ ਕੀ ਲੱਭਿਆ ਹੈ, ਇਹ ਉਹਨਾਂ ਦੀ ਆਪਣੀ ਮਾਨਸਿਕਤਾ ਹੈ। ਪਰ ਉਸ ਜਾਨਵਰ ਨੂੰ ਵੀ ਇਸ ਦਰ ਤੇ ਨਹੀਂ ਇਸ ਵੀ ਲੈ ਲਿਆ ਸਕਦੇ ਆਪਾਂ, ਕਿਉਂਕਿ ਇਹ ਦਰ ਗੁਰੂ ਦਾ ਦਰ ਹੈ। ਇੱਥੇ ਮਨੁੱਖ ਦਾ ਆਉਣਾ ਹੀ ਮਨਜ਼ੂਰ ਹੈ, ਪ੍ਰਮਾਣ ਹੈ। ਮਨੁੱਖ ਇੱਥੇ ਬੈਠ ਸਕਦਾ ਹੈ, ਮਨੁੱਖ ਮੱਤ ਲੈ ਸਕਦਾ ਹੈ, ਮਨੁੱਖ ਬਾਣੀ ਪੜ੍ਹ ਸਕਦਾ ਹੈ। ਇਹ ਸਰੀਰ, ਇਹ ਮਨੁੱਖਾ ਦੇਹੀ ਜਿਹੜੀ ਏ, ਉਹ ਇੱਥੇ ਆ ਕਰਕੇ ਪ੍ਰਵਾਨ ਹੈ, ਉਹਨੂੰ ਬਹਿਣਾ ਹੱਕ ਹੈ। ਹੁਣ ਅਨੇਕਾਂ ਜਨਮਾਂ ਦੇ ਵਿੱਚੋਂ ਭ੍ਰਮ ਕੇ ਸ਼ਰਨ ਵਿੱਚ ਆਉਣਾ, ਉਦਰ ਦੇ ਅੰਧਕੂਪ ਤੇ ਲਾਵੋ ਆਪਣੇ ਚਰਨੀ। ਅੰਧਕੂਪ ਉਦਰ ਦੇਹ, ਆ ਜਿਹੜੀ ਦੇਹ ਹੈ, ਇਹ ਦੇਹ ਦਾ ਉਧਾਰ ਜਿਹੜਾ ਏ, ਇਹਦੇ ਵਿੱਚ ਵੀ ਅਗਿਆਨਤਾ ਦਾ ਹਨੇਰਾ ਰੂਪੀ ਖੂਹ ਬੈਠਾ ਹੈ, ਅਗਿਆਨਤਾ ਦਾ ਹਨੇਰਾ। ਤੇ ਸਤਿਗੁਰੂ ਕਹਿੰਦੇ ਜਹ ਜਹ ਦੇਖਾ ਤਹ ਜੋਤ ਤੁਮਾਰੀ। ਪਰਮਾਤਮਾ ਜਿੱਧਰ ਵੀ ਦੇਖਦਾ ਸਰਬ ਜੋਤ ਤੇਰੀ ਪਸਰ ਰਹੀ। ਜਹ ਜਹ ਦੇਖਾ ਤਹ ਨਰ ਹਰੀ। ਐ ਪਰਮਾਤਮਾ ਜਿੱਧਰ ਦੇਖਦਾ ਉੱਥੇ ਤੂੰ ਹਰੀ ਪਰਮੇਸ਼ਰ ਪਰਮਾਤਮਾ ਤੂੰ ਦਿਖਾਈ ਦੇਣਾ ਹੈ। ਜਹ ਜਹ ਦੇਖਾ ਤਹ ਜੋਤ ਤੁਮਾਰੀ, ਤੇਰਾ ਰੂਪ ਕਨੇਹਾ। ਕਿਹੋ ਜਿਹਾ ਤੇਰਾ ਰੂਪ ਹੈ? ਇਕਤ ਰੂਪ ਫਿਰੇ ਪਰਛੰਨਾ, ਕੋਈ ਨਾ ਕਿਸੇ ਹੀ ਦੇਹਾ। ਪਤਾ ਨਹੀਂ ਕਿੰਨੇ ਕੁ ਰੂਪ ਤੂੰ ਜੀਵ ਜੰਤੂ ਬਣਾ ਦਿੱਤੇ, ਮਨੁੱਖ ਕਿੰਨੇ ਕੁ ਭਾਂਤ ਭਾਂਤ ਦੇ ਬਣਾ ਦਿੱਤੇ। ਸਾਡੀ ਕਿੰਨੀ ਆਬਾਦੀ, ਕਿੰਨੀ ਮਨੁੱਖਤਾ ਹੈ ਗੁਰੂ ਕੇ ਪਿਆਰ ਵਾਲਿਓ, ਕਿਸੇ ਦਾ ਵੀ ਇੱਕ ਦੂਸਰੇ ਦੇ ਨਾਲ ਨਾ ਚਿਹਰਾ ਰਲੇ, ਨਾ ਸਰੀਰ ਦਾ ਕੋਈ ਅੰਗ ਰਲੇ। ਇੱਥੋਂ ਤੱਕ ਕਿ ਫਿੰਗਰ ਪ੍ਰਿੰਟ ਜਿਹੜੇ ਨੇ, ਛੋਟੀਆਂ ਛੋਟੀਆਂ ਲਾਈਨਾਂ ਜਿਹੜੀਆਂ ਨੇ ਸਾਡੇ ਹੱਥਾਂ ਦੀਆਂ, ਉਂਗਲਾਂ ਦੀਆਂ, ਰਲਦੀਆਂ ਹੀ ਨਹੀਂ, ਰਲਦੀਆਂ ਹੀ ਨਹੀਂ। ਰੱਬ ਦੀ ਬਣਾਈ ਇਸ ਕੁਦਰਤ ਨੂੰ, ਬਣਾਈ ਇਸ ਖੇਲ ਨੂੰ ਸਾਇੰਸ ਨੇ ਵਰਤਿਆ, ਸਾਇੰਸ ਨੇ।
ਜੇ ਇਹ ਇੱਕ ਲਕੀਰਾਂ ਵੱਖੋ ਵੱਖ ਨਾ ਹੁੰਦੀਆਂ ਤੇ ਫਿੰਗਰਪ੍ਰਿੰਟ ਹੁੰਦੇ ਕਿਵੇਂ, ਕਿਵੇਂ ਮਸ਼ੀਨਾਂ ਬਣਦੀਆਂ? ਇਹ ਰੱਬ ਨੇ ਫਿੰਗਰਪ੍ਰਿੰਟ ਸਾਡੇ ਸਭਨਾਂ ਦੇ ਵੱਖਰੇ ਵੱਖਰੇ ਬਣਾਏ ਤੇ ਸਾਇੰਸ ਨੇ ਰੱਬ ਦੀ ਬਣਾਈ ਹੋਈ ਰਚਨਾ ਨੂੰ, ਮਨੁੱਖ ਦੇ ਇਸ ਵਿਸ਼ੇਸ਼ ਗੁਣ ਨੂੰ ਵਰਤੋਂ ਵਿੱਚ ਲਿਆਂਦਾ। ਸਾਡੀ ਪਹਿਚਾਣ ਹੁੰਦੀ ਏ, ਸਾਡੀ ਹੱਥਾਂ ਦੇ ਨਾਲ, ਫਿੰਗਰਪ੍ਰਿੰਟ ਦੇ ਨਾਲ ਸਾਡੀ ਨਿਸ਼ਾਨੀ ਹੋ ਜਾਂਦੀ ਏ ਕਿ ਇਹ ਫਲਾਣੇ ਦੇ ਹੈ, ਇਹ ਫਲਾਣੇ ਦੇ ਹੈ। ਕਿਸ ਨਾਲ ਨਹੀਂ ਰਲਦੇ, ਕਿਸ ਨਾਲ ਰਲਦੇ। ਇਕਤ ਰੂਪ ਫਿਰੇ ਪ੍ਰਛੰਨਾ, ਕੋਈ ਨਾ ਕਿਸ ਹੀ ਜਿਹਾ, ਕੋਈ ਕਿਹੋ ਜਿਹਾ ਨਹੀਂ, ਵੱਖੋ ਵੱਖ। ਅੰਡਜ ਜੇਰਜ ਉਤਭੁਜ ਸੇਤਜ ਤੇਰੇ ਕੀਤੇ ਜੰਤਾ। ਇਹ ਪਰਮਾਤਮਾ ਭਾਵੇਂ ਕੋਈ ਅੰਡਜ ਰਾਹੀਂ, ਭਾਵੇਂ ਜੇਰਜ ਰਾਹੀਂ, ਭਾਵੇਂ ਉਤਭੁਜ ਰਾਹੀਂ, ਭਾਵੇਂ ਸੇਤਜ ਰਾਹੀਂ, ਕਿਸੇ ਵੀ ਖਾਣੀ ਰਾਹੀਂ, ਚਾਰ ਖਾਣੀਆਂ ਨੇ ਜਿਨ੍ਹਾਂ ਰਾਹੀਂ ਜਨਮ ਹੁੰਦਾ ਹੈ ਜੀਵ ਦਾ, ਜੰਤ ਦਾ। ਕਹਿੰਦੇ ਕਿਸੇ ਵੀ ਖਾਣੀ ਰਾਹੀਂ ਕਿਸੇ ਦਾ ਵੀ ਜੋ ਜਨਮ ਹੋਇਆ ਹੈ, ਸਾਰਿਆਂ ਜੰਤਾਂ ਦੇ ਵਿੱਚ ਤੂੰ ਵੱਖੋ ਵੱਖ ਰੂਪ ਸਰੂਪ ਆਏ ਨੇ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ। ਅਚਰਜ ਮੈਂ ਕੀ ਦੇਖਿਆ, ਖੇਲ ਮੈਂ ਕੀ ਦੇਖਿਆ, ਹੈਰਾਨ ਕਰਨ ਵਾਲਾ, ਕਿ ਸਭਨਾਂ ਦੇ ਵਿੱਚ ਤੂੰ ਵਸਿਆ ਹੋਇਆ ਹੈ, ਸਭਨਾਂ ਦੇ ਵਿੱਚ। ਜਹ ਜਹ ਦੇਖਾ ਤੈ ਰਹਿਆ ਸਮਾਈ, ਸਰਬ ਜੋਤ ਤੇਰੀ ਪਸ਼ਰ ਪਸਰ ਰਹੀ। ਜਹ ਜਹ ਦੇਖਾ ਤੈ ਨਰ ਹਰੀ, ਜਿੱਥੇ ਦੇਖਦਾ ਪ੍ਰਮਾਤਮਾ ਤੂੰ ਹੈ। ਤੇ ਗੁਰੂ ਕੇ ਪਿਆਰ ਵਾਲੇ ਸੱਚ ਹੈ, ਪਰਮਾਤਮਾ ਵਸਿਆ ਹੋਇਆ ਹਰ ਕਣ ਕਣ ਦੇ ਅੰਦਰ। ਨਾਨਕ ਜਹ ਜਹ ਮੈਂ ਫਿਰੋ, ਸਤਿਗੁਰੂ ਜੀ ਕਹਿੰਦੇ ਨੇ ਜਿੱਥੇ ਜਿੱਥੇ ਵੀ ਮੈਂ ਫਿਰ ਕੇ ਦੇਖਿਆ, ਜਿੱਥੇ ਜਿੱਥੇ ਵੀ ਝਾਤੀ ਮਾਰੀ, ਤਹਿ ਤਹਿ ਸਾਚਾ ਸੋਏ, ਉੱਥੇ ਹੀ ਉਹ ਸੱਚਾ ਸੋਏ ਜਿਹੜਾ ਹੈ, ਪ੍ਰਮਾਤਮਾ ਸੱਚਾ ਜਿਹੜਾ ਹੈ ਉਹ ਵਸਿਆ ਹੋਇਆ ਹੈ, ਉਹ ਵਸਿਆ ਹੋਇਆ ਹੈ। ਜਹ ਦੇਖੋ ਤਾਂ ਏਕੋ ਏਕਾ ਹੋਰ ਜੀ ਉਪਾਏ, ਵੇਖੋ ਵੇਖਾ ਵੱਖੋ ਵੱਖ ਢੰਗ ਤਰੀਕਿਆਂ ਦੇ ਨਾਲ ਜਿੱਥੇ ਵੀ ਦੇਖਦੇ ਆ ਉਹ ਇੱਕੋ ਹੀ ਪਰਮੇਸ਼ਰ ਪਰਮਾਤਮਾ ਹੈ, ਇੱਕੋ ਹੀ ਪਰਮਾਤਮਾ। ਇਸੇ ਲਈ ਭਗਤਾਂ ਦੀ ਬਾਣੀ ਨੇ ਕਹਿ ਦਿੱਤਾ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਗੋਬਿੰਦ ਤੋਂ ਬਿਨਾਂ ਹੋਰ ਕੋਈ ਨਹੀਂ, ਸਭ ਗੋਬਿੰਦ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਿਹੋ ਪੁਕਾਰ। ਪੁਕਾਰ ਕੇ ਕਿਹਾ ਸੰਤ ਜਨਾਂ ਨੇ, ਪਰਮਾਤਮਾ ਦੇ ਪਿਆਰਿਆਂ ਨੇ, ਕਿ ਭਈ ਪਰਮਾਤਮਾ ਘਟ ਘਟ ਵਿੱਚ ਵਸਦਾ ਪਿਆ ਹੈ। ਏਕ ਅਨੇਕ ਵਿਆਪਕ ਪੂਰਕ, ਜਤ ਦੇਖੋ ਤਤ ਸੋਈ। ਮਾਇਆ ਚਿਤਰ ਬਚਿੱਤਰ ਬੇਮੋਹਿਤ, ਬਿਰਲਾ ਬੂਝੈ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਗੋਬਿੰਦ ਤੋਂ ਬਿਨਾਂ ਹੋਰ ਕੋਈ ਨਹੀਂ। ਸਰਬ ਜੋਤ ਤੇਰੀ ਪਸਰ ਰਹੀ, ਤੇਰੀ ਜੋਤ ਜਿਹੜੀ ਹੈ ਨਾ ਸਾਰੇ ਆ ਕਣਾਂ ਦੇ ਵਿੱਚ, ਘਟਾਂ ਦੇ ਵਿੱਚ ਪਸਰ ਪਈ ਹੈ, ਪਸਰੀ ਹੋਈ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਜਹ ਪੀਤਰ ਘਟ ਭੀਤਰ ਬਸਿਆ ਬਾਹਰ ਕਾਹੇ ਨਾਹੀ। ਜਿਸ ਹਿਰਦੇ ਵਿੱਚ ਉਹ ਵਸਿਆ ਹੈ, ਜਿਸ ਹਿਰਦੇ ਵਿੱਚ, ਜਿਸ ਗੁਰਮੁਖ ਹਿਰਦੇ ਅੰਦਰ ਪ੍ਰਮਾਤਮਾ ਦਾ ਵਾਸਾ ਹੋ ਗਿਆ, ਘਟ ਦੇ ਅੰਦਰ ਜੋਤ ਪ੍ਰਗਟ ਹੋ ਗਈ ਹੈ, ਬਾਹਰ ਕਾਹੇ ਨਾਹੀ। ਉਹਨੂੰ ਬਾਹਰ ਕਿਉਂ ਨਹੀਂ ਦਿਖਾਈ ਦੇਵੇਗਾ? ਉਹਨੂੰ ਬਾਹਰ ਵੀ ਦਿਖਾਈ ਦਿੰਦਾ ਹੈ। ਉਹਨੂੰ ਸਮਝ ਲੱਗ ਗਈ ਕਿ ਸਭ ਮੈਂ ਜੋਤ ਜੋਤ ਹੈ ਸੋਏ। ਉਹਨੂੰ ਸਮਝ ਲੱਗ ਗਈ ਸਰਬੈ ਏਕ ਅਨੇਕੈ ਸੁਆਮੀ ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇੜੇ ਸਹਿਜੇ ਹੋਏ ਸੋ ਹੋਈ। ਕਿ ਪਰਮਾਤਮਾ ਵਸਿਆ ਹੋਇਆ ਕਣ ਕਣ ਦੇ ਵਿੱਚ, ਘਟ ਭੀਤਰ ਘਟ ਭੀਤਰ ਵਸਿਆ ਬਾਹਰ ਕਾਹੇ ਨਾਹੀ। ਉਹਨੂੰ ਬਾਹਰ ਕੀ, ਹਰ ਘਟ ਦੇ ਵਿੱਚ, ਹਰ ਸਰੀਰ ਦੇ ਵਿੱਚ ਰੱਬ ਦਿਖਾਈ ਦਿੰਦਾ ਹੈ। ਗੁਰੂ ਕੇ ਪਿਆਰ ਵਾਲਿਓ, ਭਗਤ ਨਾਮਦੇਵ ਜੀ ਪ੍ਰਸ਼ਾਦੇ ਪੱਕੇ ਹੋਏ ਨੇ ਛਿੱਕੂ ਦੇ ਵਿੱਚ। ਛਿੱਕੂ ਸ਼ਬਦ ਆਪ ਜੀ ਨੇ ਸੁਣਿਆ ਹੋਵੇਗਾ, ਘਰਾਂ 'ਚ ਵਰਤੇ ਆਪਾਂ, ਅੱਜ ਤੇ ਆਪਾਂ ਲੈ ਆਂਦੇ ਨੇ ਡੋਂਗੇ ਲੈ ਆਉਂਦੇ ਜਿੰਨਾਂ ਵਿੱਚ ਪ੍ਰਸ਼ਾਦੇ ਰੱਖਦੇ, ਪਹਿਲਾਂ ਛਿੱਕੂ ਹੋਇਆ ਕਰਦੇ ਸਨ। ਕਹਿੰਦੇ ਉਹ 'ਚ ਪ੍ਰਸ਼ਾਦੇ ਰੱਖੇ ਨਾਮਦੇਵ ਜੀ ਨੇ, ਤੇ ਨਾਮਦੇਵ ਜੀ ਬੈਠੇ ਭਗਤੀ ਤੇ, ਤੇ ਕੀ ਦੇਖਦੇ ਨੇ ਕਿ ਸਾਹਮਣੇ ਇੱਕ ਕੂਕਰ ਆਇਆ, ਕੂਕਰ ਨੇ ਪ੍ਰਸ਼ਾਦੇ ਮੁੱਖ ਵਿੱਚ ਪਾਏ ਤੇ ਲੈ ਕੇ ਭੱਜ ਗਿਆ। ਤੇ ਨਾਮਦੇਵ ਜੀ ਸੁਰਤ ਜੁੜੀ ਹੋਈ ਹੈ, ਬਿਰਤ ਬਿਰਤੀ ਜੁੜੀ ਹੋਈ ਪਰਮਾਤਮਾ ਦੇ ਨਾਲ, ਤੇ ਕੀ ਕੀਤਾ, ਪਿੱਛੋਂ ਘਿਓ ਦੀ ਕੌਲੀ ਚੱਕੀ ਹੈ, ਪਿੱਛੇ ਭੱਜੇ ਨੇ ਤੇ ਕੀ ਕਹਿੰਦੇ ਨੇ, ਕਹਿੰਦੇ ਰੱਬ ਜੀ, ਰੱਬ ਜੀ, ਇੰਜ ਨਾ ਜਾਓ, ਇਹ ਸੁੱਕੀਆਂ ਨੇ, ਇਹ ਸੁੱਕੀਆਂ ਨੇ, ਆ ਘਿਓ ਤੇ ਲੈ ਲਓ, ਚੋਪੜ ਕੇ ਖਾਇਓ, ਚੋਪੜ ਕੇ ਖਾਇਓ। ਕਿਉਂ? ਕਿਉਂਕਿ ਹਿਰਦੇ 'ਚ ਵਸਿਆ ਹੋਇਆ ਹੈ ਨਾ, ਘਟ ਵਿੱਚ ਵਸਿਆ ਹੋਇਆ ਹੈ, ਬਾਹਰ ਵੀ ਦਿਖਦਾ ਹੈ, ਬਾਹਰ ਵੀ ਦਿਖਾਈ ਦਿੰਦਾ ਹੈ। ਤੇ ਗੁਰੂ ਕੇ ਪਿਆਰ ਵਾਲਿਓ, ਜਿਨ੍ਹਾਂ ਨੇ ਬਾਹਰ ਦਿਖਾਈ ਦਿੰਦਾ ਹੈ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਇਹ ਗੁਰੂ ਨੇ ਗਿਆਨ ਦਿੱਤਾ ਹੈ, ਸੋਝੀ ਦਿੱਤੀ ਹੈ, ਸਮਝ ਦਿੱਤੀ ਹੈ ਵੀ ਜੇ ਉਹ ਘਰ ਵੇ ਬਾਹਰ ਬੈਠਾ ਹੈ ਨਾ, ਤੇ ਬਾਹਰ ਤੇ ਭੀਤਰ ਕੋਈ ਫਰਕ ਨਹੀਂ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ ਕੀ ਹੈ? ਅੰਦਰ ਵੀ ਪਰਮਾਤਮਾ, ਬਾਹਰ ਵੀ ਪਰਮਾਤਮਾ। ਘਰ ਸੁੱਖ ਪਾਇਆ, ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਮੰਤਰ ਦਾ ਭਾਵ ਹੈ ਪਰਮਾਤਮਾ ਦੇ ਦਿੱਤੇ ਨਾਮ ਨੂੰ ਦ੍ਰਿੜ ਕਰਨਾ, ਜਪਣਾ, ਦ੍ਰਿੜ ਕਰਨਾ, ਪੱਕਿਆਂ ਕਰਨਾ ਹਿਰਦੇ ਅੰਦਰ।
ਹਿਰਦੇ ਵਿੱਚ ਵੀ ਸੁੱਖ, ਬਾਹਰ ਵੀ ਸੁੱਖ, ਅੰਦਰ ਵੀ ਰੱਬ, ਬਾਹਰ ਵੀ ਰੱਬ। ਖਲਕਤ ਦੇ ਵਿੱਚ ਰੱਬ ਨੂੰ ਦੇਖਣਾ, ਖਲਕਤ ਦੇ ਵਿੱਚ। ਜਹ ਭੀਤਰ ਘਟ ਭੀਤਰ ਬਸਿਆ, ਬਾਹਰ ਕਾਹੇ ਨਾਹੀ। ਤੇ ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਤਿਨ ਕੀ ਸਾਰ ਕਰੇ ਨਿਤ ਸਾਹਿਬ। ਜਿਹੜੇ ਇਹ ਗੱਲ ਜਾਣਗੇ ਨਾ, ਜਿਨ੍ਹਾਂ ਦੇ ਹਿਰਦੇ ਵਿੱਚ ਵੀ ਵਸ ਗਿਆ ਤੇ ਬਾਹਰ ਵੀ ਵਸ ਗਿਆ, ਜਿਨ੍ਹਾਂ ਨੇ ਬਾਹਰ ਵੀ ਦੇਖਣਾ ਕੀਤਾ, ਭੈਣਾਂ ਭਾਈਆਂ ਤੋਂ ਸਾਕ ਸੰਬੰਧੀਆਂ ਵਿੱਚ ਰੱਬ ਦੇਖਦੇ ਨੇ, ਰੱਬ ਸੰਸਾਰ ਦੇ ਵਿੱਚ ਰੱਬ ਨੂੰ ਦੇਖਦੇ ਨੇ, ਕਾਇਨਾਤ ਵਿੱਚ ਰੱਬ ਨੂੰ ਦੇਖਦੇ ਨੇ, ਕੁਦਰਤ ਨੂੰ ਦੇਖਦੇ ਨੇ ਤੇ ਰੱਬ ਯਾਦ ਆਉਂਦਾ ਹੈ, ਰੱਬ ਯਾਦ ਆਉਂਦਾ ਹੈ, ਹੋਰ ਕੋਈ ਦਿਖਾਈ ਨਹੀਂ ਦਿੰਦਾ। ਤੇ ਕੀ ਨੇ ਕਹਿੰਦੇ, ਤਿੰਨ ਕੀ ਸਾਰ ਕਰੇ ਨਿਤ ਸਾਹਿਬ। ਉਹਨਾਂ ਦੀ ਸਾਰ, ਸਾਰ ਦਾ ਮਤਲਬ ਹੈ ਸੰਭਾਲ ਕਰਨਾ। ਕਹਿੰਦੇ ਨਾ ਵੀ ਤੇ ਮੇਰੀ ਸਾਰ ਨਹੀਂ ਲਈ ਤੂੰ, ਵੀ ਮੇਰਾ ਹਾਲ ਚਾਲ ਹੀ ਨਹੀਂ ਪੁੱਛਿਆ ਤੂੰ, ਤੇ ਹੁਣ ਮੇਰੀ ਸਾਰ ਹੀ ਨਹੀਂ ਲੈਂਦਾ। ਸਾਰ ਲੈਣ ਦਾ ਮਤਲਬ ਹੈ ਵੀ ਧਿਆਨ ਰੱਖਣਾ, ਸੰਭਾਲ ਕਰਨੀ, ਸੰਭਾਲ ਕਰਨੀ। ਉਹਨਾਂ ਦੀ ਸਾਰ ਪਰਮਾਤਮਾ ਕਰਦਾ। ਗੁਰੂ ਕੇ ਪਿਆਰ ਵਾਲਿਓ, ਪਰਮਾਤਮਾ ਸਭ ਘਟ ਭੀਤਰ ਹਾਟ ਚਲਾਵੈ। ਜਿੱਥੇ ਹੱਟ ਚੱਲਦੇ ਨੇ, ਘਟ ਦੇ ਅੰਦਰ ਪਰਮਾਤਮਾ ਨੇ ਚਲਾਏ ਹੋਏ ਨੇ, ਆਪਣੇ ਨਾਮ ਦਾ ਹੱਟ ਚਲਾਇਆ ਹੋਇਆ ਹੈ। ਕਰ ਬੰਦਗੀ ਛਾੜ ਮੈਂ ਮੇਰਾ, ਕਹਿੰਦੇ ਬੰਦਗੀ ਕਰ ਭਈ, ਸਿਮਰਨ ਵਿੱਚ ਜੁੜਨਾ ਕਰ, ਮੈਂ ਮੇਰਾ ਛੱਡਣਾ ਕਰ। ਘਟ ਹੀ ਭੀਤਰ ਬਸ ਬਸਤ ਨਿਰੰਜਣ, ਤਾਂ ਕੋ ਮਰਮ ਨ ਜਾਣਾ। ਜਿਨ੍ਹਾਂ ਦੇ ਘਟ ਵਿੱਚ ਵਸ ਗਿਆ ਨਿਰੰਜਨ ਪਰਮੇਸ਼ਰ ਪਰਮਾਤਮਾ, ਕਹਿੰਦੇ ਜੇ ਉਹਨਾਂ ਨੇ ਮਰਮ ਜਾਣਿਆ ਨਹੀਂ, ਉਹਦਾ ਭੇਦ ਨਹੀਂ ਨਾ ਜਾਣਿਆ, ਤੇ ਫਿਰ ਉਹਨਾਂ ਦੀ ਅਗਿਆਨਤਾ ਏ, ਤੇ ਅਗਿਆਨਤਾ ਦੇ ਨਾਲ ਮੂਰਖਤਾ ਸ਼ਬਦ ਲਾਇਆ ਗਿਆ ਹੈ। ਮੂਰਖਤਾ, ਅਗਿਆਨੀ ਹੈ, ਮੂਰਖ ਹੈ ਭਈ, ਅਜੇ ਤੈਨੂੰ ਭੇਦ ਹੀ ਨਹੀਂ ਆਇਆ ਪਰਮਾਤਮਾ ਦਾ, ਕਿੱਥੇ ਭਾਲਦਾ ਪਿਆ ਏ? ਪਰਮਾਤਮਾ ਕਿਤੇ ਬਾਹਰ ਨਹੀਂ, ਜਿਹੜਾ ਤੇਰੀ ਸਾਰ ਕਰਦਾ ਏ, ਤੇਰੀ ਸੰਭਾਲ ਕਰਦਾ ਏ। ਸਦਾ ਚਿੰਤ ਮਨ ਮਾਹੀ, ਉਸ ਨੂੰ ਤੇਰੀ ਚਿੰਤਾ ਏ। ਜਿਹੜਾ ਸੰਭਾਲ ਕਰਦਾ ਨਾ, ਚਿੰਤਾ ਵੀ ਉਹਨੂੰ ਹੀ ਹੈ। ਗੁਰੂ ਕੇ ਪਿਆਰ ਵਾਲਿਓ, ਚਿੰਤਾ ਪੇ ਆਪ ਕਰਾਏ ਸੀ, ਅਚਿੰਤ ਵੀ ਆਪੇ ਦੇ। ਉਹ ਆਪ ਹੀ ਚਿੰਤਾ ਕਰਦਾ ਏ ਆਪਣੇ ਸੇਵਕ ਦੀ। ਇਸੇ ਲਈ ਤਾਂ ਸਤਿਗੁਰਾਂ ਦੀ ਬਾਣੀ ਨੇ ਕਿਹਾ ਵੀ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਤਿਸ ਹੀ ਇਹਦਾ ਮਤਲਬ ਕਿ ਰੱਬ ਨੂੰ ਚਿੰਤਾ ਹੈ ਤੇਰੀ ਭਈ, ਕਾਹਦੇ ਵਾਸਤੇ ਤੂੰ ਚਿੰਤਾ ਕਰਦਾ ਵੇਂ? ਚਿੰਤਾ ਛੱਡ ਅਚਿੰਤ ਰਹੋ, ਚਿੰਤਾ ਛੱਡ ਦੇ, ਅਚਿੰਤ ਹੋ ਜਾ, ਬੇਫਿਕਰ ਹੋ ਜਾ, ਚਿੰਤਾ ਤੋਂ ਰਹਿਤ ਹੋ ਜਾ।
ਨਾਨਕ ਲਗ ਪਾਈ, ਪਰਮੇਸ਼ਰ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ ਕਰ। ਚਿੰਤਾ ਪੇ ਆਪ ਕਰਾਏ ਸੀ, ਅਚਿੰਤ ਵੀ ਆਪੇ ਦੇ। ਨਾਨਕ ਸੋ ਸਲਾਹੀਏ ਜੇ ਸਭਨਾ ਸਾਰ ਕਰੇ। ਜੋ ਸਭਨਾਂ ਦੀ ਸਾਰ ਕਰਦਾ ਏ, ਸੰਭਾਲ ਕਰਦਾ ਏ, ਉਹਦੀ ਸਲਾਹ ਕਰ, ਉਹਦੀ ਸਿਫਤ ਕਰ, ਉਹਨੂੰ ਸਲਾਹੁਣਾ ਕਰ, ਉਹਨੂੰ ਜਪਣਾ ਕਰ, ਧਿਆਉਣਾ ਕਰ ਤੇ ਕਹਿਣਾ ਕਰੋ ਜੀ ਸਤਨਾਮ ਸ੍ਰੀ ਸਤਨਾਮ ਸ੍ਰੀ। ਆਪੇ ਨੇੜੇ ਆਪੇ ਦੂਰ, ਆਪੇ ਸਰਬ ਰਹਿਆ ਭਰਪੂਰ। ਉਹ ਆਪ ਹੀ ਨੇੜੇ ਹੈ ਤੇ ਆਪ ਹੀ ਦੂਰ ਹੈ। ਨੇੜੇ ਕਿਹਨਾਂ ਦੇ ਆ? ਜਿਨ੍ਹਾਂ ਨੇ ਘਟ ਦੇ ਵਿੱਚੋਂ ਜੋਤ ਨੂੰ ਪ੍ਰਗਟ ਕਰ ਲਿਆ, ਜਿਨ੍ਹਾਂ ਨੇ ਚੰਗੇ ਕਰਮ ਕਰ ਲਏ, ਉਹਨਾਂ ਦੇ ਨੇੜੇ ਆ। ਤੇ ਜਿਹੜੇ ਮੰਦੜੇ ਕਰਮਾਂ ਕਰਕੇ ਰੱਬ ਨੂੰ ਵਿਸਾਰੀ ਬੈਠੇ ਨੇ, ਉਹਨਾਂ ਤੋਂ ਦੂਰ ਆ। ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ। ਹੁਣ ਕਿਸੇ ਦੇ ਨੇੜੇ ਕਿਸੇ ਦੇ ਦੂਰ ਹੈ, ਪਰ ਇਹ ਤਾਂ ਸਭ ਆਪਣੇ ਕਰਮਾਂ ਦੇ ਉੱਪਰ ਹੈ ਨਾ। ਵੇਖੋ, ਜੇ ਆਪਾਂ ਗੁਰਦੁਆਰੇ ਨਹੀਂ ਆਏ, ਰੱਬ ਨੂੰ ਯਾਦ ਹੀ ਨਹੀਂ ਕੀਤਾ, ਰੱਬ ਦਾ ਸ਼ੁਕਰਾਨਾ ਨਹੀਂ ਕਰਦੇ, ਤੇ ਕਿਵੇਂ ਨੇੜੇ ਹੋਵੇਗਾ ਰੱਬ? ਰੱਬ ਤੇ ਸੰਗ ਤਾਂ ਹੀ ਹੋਵੇਗਾ ਨਾ ਜੇ ਰੱਬ ਨੂੰ ਯਾਦ ਕਰਾਂਗੇ। ਤੇ ਆਪਾਂ ਕਹਿੰਦੇ ਹਾਂ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਨਾਲੇ ਤੇ ਤਾਂ ਆ ਜੇ ਆਪਾਂ ਗੁਰੂ ਵਾਲੇ ਆ, ਗੁਰੂ ਵੱਲ ਮੁੱਖ ਕਰਕੇ ਤੁਰਦੇ ਆ, ਗੁਰਮੁਖ ਆ। ਜੇ ਮਨ ਗੱਲਾਂ ਤੇ ਮਨ ਦੀਆਂ ਮੰਨਦੇ ਆ ਤੇ ਕਹਿੰਦੇ ਵੀ ਗੁਰੂ ਮੇਰੇ ਨਾਲ ਆ ਜੀ। ਗੁਰੂ ਕਿਵੇਂ ਨਾਲ ਭਲਿਆ ਤੇਰਾ? ਭੋਗਦਾ ਤੂੰ ਵਿਕਾਰ ਪਿਆ ਪਿਆ ਏ, ਭੋਗਦਾ ਤੂੰ ਨਸ਼ੇ ਪਿਆ ਏ, ਤੇ ਗੁਰੂ ਤੇਰੇ ਨਾਲ ਕਿਵੇਂ ਹੋਇਆ? ਠੱਗੀਆਂ ਤੂੰ ਕਰੇ, ਚੋਰੀਆਂ ਤੂੰ ਕਰੇ, ਤੇ ਕਿਵੇਂ ਗੁਰੂ ਮੇਰੇ ਨਾਲ ਆ? ਨਹੀਂ, ਗੁਰੂ ਤੇਰੇ ਨਾਲ ਨਹੀਂ ਹੈ। ਗੁਰੂ ਉਦੋਂ ਨਾਲ ਆ, ਉਸ ਦੇ ਨਾਲ ਆ ਜਿਹੜਾ ਗੁਰੂ ਦੀ ਕਹੀ ਕਾਰ ਤੇ ਚੱਲਦਾ, ਗੁਰੂ ਦੇ ਕਹੇ ਅਨੁਸਾਰ ਚੱਲਦਾ ਹੈ, ਗੁਰੂ ਦੀ ਗੱਲ ਨੂੰ ਮੰਨਣਾ ਕਰਦਾ ਹੈ। ਆਪ ਕਰਾਏ ਕਰੇ ਆਪ ਹਉ ਕੈਸੇ ਕਰੀ ਪੁਕਾਰ, ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਉਹ ਫਿਰ ਆਪਣਿਆਂ ਦੀ ਸਾਰ ਕਰਦਾ ਏ। ਸਤਿਗੁਰੂ ਕਹਿੰਦੇ, ਨਾ ਤਿਨ ਕੀ ਸਾਰ ਕਰੇ ਨਿਤ ਸਾਹਿਬ, ਸਦਾ ਚਿੰਤ ਮਨ ਮਾਹੀ। ਆਪੇ ਨੇੜੇ ਆਪੇ ਦੂਰ, ਆਪੇ ਸਰਬ ਰਿਹਾ ਭਰਪੂਰ, ਸਤਿਗੁਰ ਮਿਲੇ ਅੰਧੇਰਾ ਜਾਏ। ਗੁਰੂ ਮਿਲ ਜਾਵੇ ਨਾ, ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ, ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਘੋਰ ਅੰਧਾਰ ਹੈ, ਅੰਧੇਰਾ ਹੈ। ਗੁਰੂ ਪ੍ਰਾਪਤ ਹੋ ਗਿਆ, ਸਤਿਗੁਰ ਮਿਲੇ ਅੰਧੇਰਾ ਜਾਏ। ਜੈ ਦੇਖਾ ਤੈ ਰਿਆ ਸਮਾਇ, ਜਿੱਥੇ ਦੇਖਦੇ ਆ ਉਹ ਸਮਾਇਆ ਹੋਇਆ ਏ। ਅੰਤਰ ਸਹਿਸਾ ਬਾਹਰ ਮਾਇਆ, ਨੈਣੀ ਲਗ ਸਬਾਣੀ।
ਔਰ ਅੰਦਰ ਸਹਿਸਾ ਪੈਦਾ ਕੀਤਾ ਹੈ, ਮਾਇਆ ਨਾਲ ਪਿਆਰ ਪਾਈ ਬੈਠਾ ਹੈ, ਤੇ ਭਲਿਆ ਫਿਰ ਕੀ ਹੋਵੇਗਾ? ਕਹਿੰਦੇ ਪ੍ਰਣਵਤ ਨਾਨਕ ਦਾਸਨ ਦਾਸਾ, ਦਾਸਾਂ ਦਾ ਦਾਸ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਬੇਨਤੀ ਹੈ, ਪ੍ਰਣਵਤ ਭਾਵ ਬੇਨਤੀ, ਪਰਤਾ ਪਛਤਾਪੇਗਾ ਪ੍ਰਾਣੀ, ਐ ਪ੍ਰਾਣੀ ਪਛਤਾਏਗਾ ਜੇ ਤੂੰ ਮਾਇਆ ਦੇ ਮੋਹ ਨੂੰ ਛੱਡਿਆ ਨਹੀਂ ਤੇ ਉਸ ਵਿਆਪਕ ਪੁਰਖ ਪਰਮੇਸ਼ਰ ਪਰਮਾਤਮਾ ਨੂੰ ਪਾਇਆ ਨਹੀਂ। ਉਸ ਪਰਮਾਤਮਾ ਨੂੰ ਪਾਉਣਾ ਕਰ, ਆਪੇ ਸੇਵਾ ਲਾਇ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ, ਆਪੇ ਸਾਰ ਕਰੇ। ਸਤਿਗੁਰ ਕਿਰਪਾ ਕਰਨ, ਸਾਡੀ ਸਾਰ ਵੀ ਪਰਮੇਸ਼ਰ ਪਰਮਾਤਮਾ ਕਰੇ, ਅਸੀਂ ਵੀ ਉਹਦੇ ਹੋ ਜਾਈਏ, ਉਹਦੇ ਦਿੱਤੇ ਹੁਕਮ ਨੂੰ ਮੰਨ ਕਰਕੇ ਦਿੱਤੇ ਉਪਦੇਸ਼ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕਰਕੇ ਜੀਵਨ ਬਤੀਤ ਕਰੀਏ। ਹੋਈਆਂ ਭੁੱਲਾਂ ਦਾ ਚਿਤਾਰਦੇ ਹੋਏ ਲਗਾਓ ਹਾਜ਼ਰੀ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।